ਪਿੰਡ ਡੱਲ ਦੀ ਵਿਕਾਸ ਪੱਖੋਂ ਅਤੇ ਨਿਕਾਸ ਪੱਖੋਂ ਬਹੁਤ ਹੀ ਮਾੜਾ ਹਾਲ ਸੀ। ਪਾਣੀ ਦੀ ਸਹੀ ਨਿਕਾਸੀ ਨਾ ਹੋਣ ਕਰਕੇ ਲੋਕ ਗਲੀਆਂ ਵਿੱਚ ਡਿੱਗਦੇ ਢਹਿੰਦੇ ਰਹਿੰਦੇ ਸਨ। ਪਿੰਡ ਵਾਸੀਆਂ ਦੀ ਅਪੀਲ ਤੇ ਹੁਣ ਹਲਕਾ ਖੇਮਕਰਨ ਦੀ ਨੁਹਾਰ ਬਦਲਦੀ ਨਜ਼ਰ ਆ ਰਹੀ ਹੈ। ਹਲਕਾ ਵਿਧਾਇਕ ਸਰਦਾਰ ਸੁਖਪਾਲ ਸਿੰਘ ਭੁੱਲਰ ਅਤੇ ਬੀਡੀਪੀਓ ਰਾਮ ਤਸਵੀਰ ਸਿੰਘ ਭਿੱਖੀਵਿੰਡ, ਪਿੰਡ ਡੱਲ ਦੇ ਆਗੂ ਗੁਰਸਾਹਿਬ ਸਿੰਘ ਡੱਲ, ਸਾਬਕਾ ਸਰਪੰਚ ਸੁਖਚੈਨ ਸਿੰਘ ਭਨੇਰ ਦੀ ਰਹਿਨੁਮਾਈ ਹੇਠ ਵਿਕਾਸ ਤੇ ਨਿਕਾਸ ਕਾਰਜ ਜੰਗੀ ਪੱਧਰ ਤੇ ਚਾਲੂ ਕਰਵਾ ਦਿੱਤੇ ਗਏ ਨੇ, ਜਿਸ ਵਿੱਚ ਪਿੰਡ ਦੇ ਨਿਕਾਸ ਨੂੰ ਦੇਖਦੇ ਹੋਏ ਨਿਕਾਸੀ ਪੋਰੇ ਪਾ ਦਿੱਤੇ ਗਏ ਹਨ, ਜੋ ਕਿ ਪਿੰਡ ਵਿੱਚ ਅਤੇ ਛੱਪੜਾਂ ਵਿੱਚ ਖੜੇ ਪਾਣੀ ਨੂੰ ਬਾਹਰ ਕੱਢ ਰਹੇ ਹਨ। ਇਸ ਵਿਕਾਸ ਨੂੰ ਦੇਖ ਕੇ ਪਿੰਡ ਦੇ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਪਿੰਡ ਦੇ ਲੋਕਾਂ ਨੇ ਇਹ ਵੀ ਕਿਹਾ ਕਿ ਬਾਕੀ ਵੀ ਪਿੰਡਾਂ ਦੇ ਵਿਕਾਸ ਕਾਰਜ ਜਲਦੀ ਚਾਲੂ ਕਰਵਾ ਕੇ ਪਿੰਡ ਵਾਸੀਆਂ ਨੂੰ ਗੁਰਬਤ ਭਰੀ ਜ਼ਿੰਦਗੀ ਤੋਂ ਨਿਜਾਤ ਦਵਾਈ ਜਾਵੇਗੀ।
ਸੁਖਵਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
Son of Jeet Singh, son of Jeet Singh.
ਕਿਹੜਾ ਪਿੰਡ ਹੈ ਜੀ?
ਡੱਲ।
ਜਿਹੜੇ ਪਿੰਡ ਡੱਲ ਦੇ ਵਿਕਾਸ ਕਾਰਜ ਚੱਲ ਰਹੇ, ਕਿ ਤੁਸੀਂ ਖੁਸ਼ ਹੋ ਉਤੋਂ?
ਬਹੁਤ ਖੁਸ਼ ਹੈ ਜੀ, ਜਦੋਂ ਨੇਪਰੇ ਚੜ ਜਾਣਗੇ ਇਹਦੋਂ ਵੀ ਜ਼ਿਆਦਾ ਖੁਸ਼।
ਪਹਿਲਾਂ ਜਿਹੜੇ ਵਿਕਾਸ ਕਾਰਜ ਉਹਨਾਂ ਅਹ, ਕੀ ਜਿਹੜਾ ਪਿੰਡ ਦਾ ਮਾਹੌਲ ਸੀ?
ਜੋ ਕੁਝ ਪਹਿਲਾਂ ਹੋ ਗਿਆ ਉਹ ਉਹ ਵੀ ਬੜਾ ਸੋਹਣਾ ਹੋ ਗਿਆ ਹੈ, ਤੇ ਜਿਹੜਾ ਹੁਣ ਹੋਣ ਲੱਗਾ ਇਹ ਵੀ ਬੜਾ ਸੋਹਣਾ ਹੋਣ ਡਿਆ, ਤੇ ਮਹਾਰਾਜ ਸਾਡਾ ਨੇਪਰੇ ਚੜਾ ਦੇ।
ਹਾਂਜੀ, ਕੀ ਨਾਂ ਜੀ?
ਸੁਖਚੈਨ ਸਿੰਘ।
ਕਿਹੜਾ ਪਿੰਡ ਹੈ ਜੀ?
ਡੱਲ।
ਤੇ ਕਿਸ ਤਰ੍ਹਾਂ ਦੇ ਜਿਹੜੇ ਵਿਕਾਸ ਕਾਰਜ ਚੱਲ ਰਹੇ ਆ?
ਵਿਕਾਸ ਕਾਰਜ ਤਾਂ ਜੋ ਵੀ ਐਮ ਐਲ ਏ ਸਾਹਿਬ ਨੇ ਉਦੋਂ ਆਖਿਆ ਸੀ ਵੋਟਾਂ ਦੇ ਇਲੈਕਸ਼ਨ ਦੇ ਵਿੱਚ ਵੀ ਇੱਕ ਵੋਟ ਵੀ ਵਧਾ ਦਿਓ ਤੇ ਜੋ ਵੀ ਆਖੋਗੇ ਵੀ ਮੈਂ ਉਹ ਤੁਹਾਡਾ ਪਹਿਲ ਦੇ ਆਧਾਰ 'ਤੇ ਕੰਮ ਕਰੂੰਗਾ।
ਤੇ ਜਿਹੜੇ ਪਿੰਡ ਦੇ ਕਿੰਨੇ ਕੁ ਜਿਹੜੇ ਵਿਕਾਸ ਕਾਰਜ ਨੇਪਰੇ ਚੜ੍ਹ ਚੁੱਕੇ ਆ?
ਪਿੰਡਾਂ ਪਿੰਡ ਵਾਲਿਆਂ ਵਾਸੀਆਂ ਨੇ ਉਦੋਂ ਵੀ ਮੰਗ ਕੀਤੀ ਸੀ ਵੀ ਸਾਨੂੰ ਪਾਣੀ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ 'ਤੇ ਹੋਣਾ ਚਾਹੀਦਾ, ਤੇ ਉਹ ਜਿੱਤ ਗਏ ਆ। ਜੋ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਵੋਟ 'ਤੇ ਜਿਤਾਇਆ, ਤੇ ਪਰ ਉਹਨਾਂ ਵੱਲੋਂ ਵੀ ਕੋਈ ਕਸਰ ਨਹੀਂ। ਉਹਨਾਂ ਵੀ ਜਿਹੜਾ ਜੋ ਉਹਨਾਂ ਵਾਅਦੇ ਕੀਤੇ ਸੀ ਪਹਿਲ ਦੇ ਆਧਾਰ 'ਤੇ ਉਹਨਾਂ ਪਾਣੀ ਦਾ ਵਿਕਾਸ, ਸੀਵਰੇਜ ਦਾ ਕੰਮ ਕੀਤਾ ਸਾਰੇ ਪਿੰਡ ਦਾ, ਇੱਕ ਦਾ ਨਹੀਂ ਵੀ ਸਾਰੇ ਪਿੰਡ 'ਚ ਹੀ ਚਾਰ ਚੁਫੇਰੇ ਵਾਅਦੇ ਪੂਰੇ ਕਰਨ ਰਹੇ ਆ।
ਵਾਅਦੇ ਪੂਰੇ ਕਰਨ ਡਏ ਆਪਦੇ।
ਉਦੋਂ ਹਟ ਕੇ ਗਲੀਆਂ ਨਾਲੀਆਂ ਦਾ ਜਿਹੜਾ ਉਹ ਵੀ ਜੰਗੀ ਪੱਧਰ 'ਤੇ ਕੰਮ ਚੱਲ ਰਿਹਾ।
ਤੇ ਟੋਟਲ ਜਿਹੜਾ ਅਹ, ਪਿੰਡ ਦਾ ਕਿੰਨਾ ਕੁ ਕੰਮ ਜਿਹੜਾ ਨਿਬੜ ਚੁੱਕਿਆ?
ਕੰਮ ਇਹ ਆ ਵੀ ਸੀਵਰੇਜ ਜਿਹੜਾ ਉਹ ਸਾਰਾ ਵੀ ਪਿੰਡ ਦੇ ਘੇਰੇ ਘੇਰੇ ਜਿਹੜਾ ਵੀ ਜੋ ਵੀ ਉਹਨਾਂ ਆਖਿਆ ਸੀ ਦੋਵੇਂ ਪਾਸੇ ਪਾਤਾ ਉਹਨਾਂ, ਦੂਜੇ ਪਾਸੇ ਨਲੇ ਬਣ ਰਹੇ ਆ, ਦੋਵੇਂ ਪਾਸੇ ਨਲੇ ਬਣ ਰਹੇ ਆ, ਦੋਵੇਂ ਪਾਸੇ ਚਾਰ ਚੁਫੇਰੇ ਜਿਹੜਾ ਵੀ ਪਹਿਲੋਂ ਪੂਰੇ ਪਏ ਨੇ।
ਹਸਪਤਾਲ ਬਣ
ਹੋਰ
ਹਸਪਤਾਲ ਬਣ ਗਿਆ।
ਹੁਣ ਗਲੀਆਂ ਦਾ ਹਸਪਤਾਲ ਬਣ ਗਿਆ, ਇਹ ਡਿਸਪੈਂਸਰੀ ਜਿਹੜੀ ਸੀ ਉਹ ਵੀ ਸਾਡੀ ਬਣ ਗਈ ਆ। ਪਹਿ- ਪਹਿਲੇ ਰਾਜ ਦੇ ਪਹਿਲੇ ਰਾਜ ਦੇ ਵਿੱਚ ਜਿਹੜੀ ਆ ਉਹ ਵੀ ਡਿਸਪੈਂਸਰੀ ਸਾਡੀ ਜਿਹੜੀ ਹੈਗੀ ਸੀ ਉਹ ਖ- ਖੁੱਸ ਚੁੱਕੀ ਸੀ, ਉਹ ਮਿਲਾਤੀ ਸੀ।
ਹੁਣ ਅੱਜ ਟਾਈਲਾਂ ਦਾ ਕੰਮ ਸ਼ੁਰੂ ਹੋ ਗਿਆ।
ਹੁਣ ਬਾਅਦ ਦੇ ਵਿੱਚ ਨਵੀਂ ਡਿਸਪੈਂਸਰੀ ਜਿਹੜੀ ਆ ਫੇਰ ਸਾਡੇ ਵੀ ਬਣ ਗਈ ਹੈ।
ਉਦੋਂ ਹਟ ਕੇ ਹੁਣ ਗਲੀਆਂ ਨਾਲੀਆਂ ਦਾ ਜਿਹੜਾ ਕੰਮ ਉਹ ਜੰਗੀ ਪੱਧਰ 'ਤੇ ਜਿਹੜਾ ਚੱਲ ਰਿਹਾ।
ਕੀ ਲੱਗਦਾ ਕਿ ਸਰਕਾਰ ਜਿਹੜੀ ਪੂਰੇ ਪਿੰਡ ਦਾ ਵਿਕਾਸ ਪੂਰਾ ਅ, ਨੇਪਰੇ ਚਾੜ੍ਹ ਦੇਗੀ ਜਾਂ ਜਾਂ
ਪੂਰੇ ਪੂਰੀ ਸਾਨੂੰ ਆਸ ਹੈ, ਪਰ ਇਹ ਆ ਵੀ ਜਿਹੜਾ ਹੁਣ ਦਸਾਂ ਸਾਲਾਂ ਦਾ ਜਾਂ ਪੰਦਰਾਂ ਸਾਲਾਂ ਪਿਛਲਾ ਕੰਮ ਅੜਿਆ ਹੈ, ਹੁਣ ਜੇ ਅੱਜ ਅੱਜ ਇੱਕਦਮ ਹੀ ਆਪਾਂ ਆਖੀਏ ਵੀ ਵਿਕਾਸ ਸਾਰਾ ਵੀ ਇੱਕ ਸਾਲ ਦੇ ਵਿੱਚ ਹੋ ਜਾਊ, ਕਿੱਥੋਂ ਹੋ ਜਾਊਗਾ?
ਇੱਕ ਸਾਲ ਦੇ ਵਿੱਚ ਪੂਰਾ ਥੋੜ੍ਹਾ ਹੋ ਸਕਦਾ ਸਾਰਾ।
ਪਰ ਇਹ ਆ ਵੀ ਸਾਨੂੰ ਇੰਨੀ ਆਸ ਹੈ ਵੀ ਜਿੰਨਾ ਵੀ ਉਹ ਵੱਧ ਤੋਂ ਵੱਧ ਹੋ ਸਕਦਾ ਵੀ ਇੰਨਾ ਪੰਜਾਹ ਸਾਲਾਂ 'ਚ ਵੀ ਕੰਮ ਨਾ ਹੋਇਆ ਹੋਵੇ, ਜਿਹੜਾ ਹੁਣ ਛੇਆਂ ਮਹੀਨਿਆਂ ਦੇ ਵਿੱਚ ਛੇਆਂ ਮਹੀਨਿਆਂ ਦੇ ਵਿੱਚ ਹੋਊਗਾ।
ਸਾਡੀ ਕੋਸ਼ਿਸ਼ ਲਗਾਤਾਰ ਜਾਰੀ ਆ। ਹਾਂਜੀ, ਅਸੀਂ ਰਾਤ ਦਿਨ ਇੱਕ ਕਰ ਦਿਆਂਗੇ।
ਐਮ ਐਲ ਏ ਸਾਹਿਬ ਵੱਲੋਂ ਸਾਨੂੰ ਫੁੱਲ ਆਰਡਰ ਆ ਵੀ ਜਿੰਨਾ ਵੀ ਹੁੰਦਾ ਵੱਧ ਤੋਂ ਵੱਧ ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੈ ਮੈਨੂੰ ਦੱਸੋ ਵੀ ਮੈਂ ਤੁਹਾਨੂੰ ਹਾਜ਼ਰ ਕਰੂੰਗਾ। ਅਤੇ ਪਿੰਡ ਦਾ ਵਿਕਾਸ ਜਿਹੜਾ ਉਹ ਵੱਧ ਤੋਂ ਵੱਧ ਹੋਣਾ ਚਾਹੀਦਾ, ਅਤੇ ਪਰ ਕੋਈ ਇਹਦੇ 'ਚ ਵੱਖ ਵੇਦ ਦਾ ਭੇਦਭਾਵ ਨਹੀਂ ਹੋਣਾ ਚਾਹੀਦਾ ਵੀ ਇਹ ਅਕਾਲੀ ਆ, ਇਹ ਕਾਂਗਰਸੀ ਆ, ਇਹ ਕਾਮਰੇਡ ਆ ਜਾਂ ਇਹ ਆਪ ਵਾਲੇ ਆ। ਬਿਲਕੁਲ ਇਹ ਤੋਂ ਉੱਪਰ ਉੱਠ ਕੇ ਵੀ ਸਾਰਿਆਂ ਦਾ ਜਿਹੜਾ ਵੀ ਇੱਕੋ ਜਿਹਾ ਕੰਮ ਹੋਣਾ ਚਾਹੀਦਾ। ਕੱਲ੍ਹ ਨੂੰ ਕੋਈ ਇਹ ਨਾ ਆਣ ਕੇ ਆਖੇ ਵੀ ਲੈ ਵੀ ਇਹਨਾਂ ਆਪ ਦੇ ਬੰਦਿਆਂ ਦਾ ਕਰ ਲਾ ਤੇ ਸਾਡਾ ਰਹਿ ਗਿਆ।
ਧੰਨਵਾਦ।
ਤੇ।